ਜ਼ਿੰਦਗੀ 'ਚ ਕਈ ਅਜਿਹੀਆਂ ਘਟਨਾਵਾਂ ਦੇਖਣ ਤੇ ਸੁਣਨ ਨੂੰ ਮਿਲਦੀਆਂ ਨੇ, ਜਿਨ੍ਹਾਂ ਤੇ ਯਕੀਨ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਸੱਤ ਫਰਵਰੀ ਉੱਨੀ ਸੌ ਅਠਾਹਠ ਨੂੰ ਐਨ ਏ ਬਾਰਾਂ ਜਹਾਜ਼ ਨੇ ਚੰਡੀਗੜ੍ਹ ਤੋਂ ਲੇਹ ਲਈ ਉਡਾਣ ਭਰੀ ਸੀ, ਪਰ ਕੁਝ ਸਮੇਂ ਬਾਅਦ ਇਹ ਲਾਪਤਾ ਹੋ ਗਿਆ। ਉੱਨੀ ਸੌ ਅਠਾਹਠ ਵਿੱਚ ਸ਼ਹੀਦ ਹੋਏ ਜਵਾਨ malkhan singh ਦੀ ਮ੍ਰਿਤਕ ਦੇਹ ਛਪੰਜਾ ਸਾਲਾਂ ਬਾਅਦ ਅੱਜ ਮਿਲੀ ਹੈ। malkhan singh ਜਹਾਜ਼ ਹਾਦਸੇ ਕਾਰਨ ਸ਼ਹੀਦ ਹੋ ਗਿਆ ਸੀ। ਉਸ ਸਮੇਂ ਉਸ ਦੀ ਲਾਸ਼ ਦਾ ਕੋਈ ਸੁਰਾਗ ਨਹੀਂ ਮਿਲ ਸਕਿਆ ਸੀ। malkhan singh ਦੀ ਛਪੰਜਾ ਸਾਲ ਬਾਅਦ ਲਾਸ਼ ਮਿਲਣ ਤੇ ਜਦੋਂ ਸੂਚਨਾ ਪਰਿਵਾਰਕ ਮੈਂਬਰਾਂ ਨੂੰ ਦਿੱਤੀ ਗਈ ਤਾਂ ਉਹਨਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ, ਇੰਨੇ ਸਾਲਾਂ ਬਾਅਦ ਲਾਸ਼ ਕਿਵੇਂ ਮਿਲੀ ਹੈ। ਪਰ ਹਵਾਈ ਸੈਨਾ ਨੇ ਖੁਦ ਅਧਿਕਾਰਿਤ ਤੌਰ ਤੇ ਇਸ ਦੀ ਪੁਸ਼ਟੀ ਕੀਤੀ ਹੈ ਕਿ malkhan singh ਦੀ ਹੁਣ ਲਾਸ਼ ਮਿਲੀ ਹੈ। ਜਦੋਂ ਸਾਡੀ ਟੀਮ ਨੇ malkhan singh ਦੇ ਭਰਾ ਦੇ ਨਾਲ ਗੱਲ ਕੀਤੀ ਤਾਂ ਉਸ ਨੇ ਸਾਰੀ ਘਟਨਾ ਨੂੰ ਸੁਣਾਇਆ। ਉਸ ਨੇ ਦੱਸਿਆ ਕਿ ਹਵਾਈ ਹਾਦਸੇ 'ਚ ਉਸ ਦੀ ਮੌਤ ਦੀ ਖਬਰ ਮਿਲੀ ਸੀ। ਉਸ ਸਮੇਂ ਉਸ ਦੀ ਉਮਰ ਬਾਰਾਂ ਸਾਲ ਦੀ ਸੀ, ਪਰ ਮੈਂ ਪਰਿਵਾਰ ਦੇ ਹਾਲਾਤਾਂ ਤੋਂ ਜਾਣੂ ਸੀ। ਮੈਂ ਦੇਖਦਾ ਸੀ ਕਿ ਮਾਂ-ਬਾਪ ਅਤੇ ਭਰਜਾਈ ਸਮੇਤ ਪਰਿਵਾਰ ਦੇ ਹੋਰ ਜੀ ਕਿਸ ਤਰ੍ਹਾਂ ਇੱਕ ਕੋਨੇ ਦੇ ਵਿੱਚ ਬਹਿ ਕੇ ਰੋਂਦੇ ਰਹਿੰਦੇ ਸਨ, ਕਿਉਂਕਿ ਅੰਤਿਮ ਪਲਾਂ ਵਿੱਚ ਪਰਿਵਾਰ ਦਾ ਕੋਈ ਵੀ ਮੈਂਬਰ ਉਸ ਦਾ ਚਿਹਰਾ ਵੀ ਨਹੀਂ ਦੇਖ ਸਕਿਆ ਅਤੇ ਨਾ ਹੀ ਅੰਤਿਮ ਸੰਸਕਾਰ ਕਰ ਸਕਿਆ। ਤੇ ਹੁਣ ਛਪੰਜਾ ਸਾਲਾਂ ਬਾਅਦ ਜਦੋਂ ਫੌਜੀ ਜਵਾਨਾਂ ਨੇ ਆ ਕੇ ਲਾਸ਼ ਦੇ ਬਰਾਮਦ ਹੋਣ ਦੀ ਗੱਲ ਆਖੀ ਹੈ ਤਾਂ ਫਿਰ ਇੱਕਦਮ ਦਰਦ ਤਾਜ਼ਾ ਹੋ ਗਏ। ਮੈਂ ਸਮਝ ਨਹੀਂ ਪਾ ਰਿਹਾ ਕਿ ਮੇਰੇ ਆਪਣੇ ਭਰਾ ਦੀ ਮੌਤ ਤੇ ਦੁੱਖ ਪ੍ਰਗਟ ਕਰਾਂ ਜਾਂ ਸਬਰ ਰੱਖਾਂ। ਘੱਟੋ ਘੱਟ ਹੁਣ ਅਸੀਂ ਅੰਤਿਮ ਸੰਸਕਾਰ ਉਸ ਦਾ ਕਰ ਸਕਾਂਗੇ। ਇਹ ਕਹਿੰਦੇ ਹੋਏ malkhan singh ਦੇ ਛੋਟੇ ਭਰਾ ਇਸਮਪਾਲ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇਹ ਸਿਰਫ ਹੰਝੂ ਹੀ ਨਹੀਂ, ਸਗੋਂ ਇੱਕ ਪਰਿਵਾਰ ਦਾ ਦਰਦ ਹੈ ਜੋ ਆਪਣੇ ਭਰਾ, ਪੁੱਤਰ, ਪਤੀ, ਪਤਨੀ ਦਾ ਚਿਹਰਾ ਦੇਖਣ ਦੀ ਉਡੀਕ ਵਿੱਚ ਹੀ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਹੁਣ ਜਦੋਂ malkhan singh ਦੀ ਮ੍ਰਿਤਕ ਦੇਹ ਤਿਰੰਗੇ ਵਿੱਚ ਲਿਪਟ ਕੇ ਉਸ ਦੇ ਪਿੰਡ ਪਰਤਦੀ ਹੈ ਤਾਂ ਅੰਤਿਮ ਵਿਦਾਈ ਦੇਣ ਵਾਲਿਆਂ ਵਿੱਚ ਉਸ ਦਾ ਕੋਈ ਨਹੀਂ ਸੀ। malkhan singh ਦੇ ਛੋਟੇ ਭਰਾ ਇਸਮਪਾਲ ਸਿੰਘ ਨੂੰ ਲਾਸ਼ ਮਿਲਣ ਦੀ ਸੂਚਨਾ ਦਿੱਤੀ ਗਈ ਸੀ। ਮਲਖਾਨ ਦੀ ਪਤਨੀ ਅਤੇ ਇਕਲੌਤੇ ਪੁੱਤਰ ਦੀ ਮੌਤ ਹੋ ਗਈ ਸੀ। ਜੇਕਰ ਗੱਲ ਕੀਤੀ ਜਾਵੇ ਤਾਂ malkhan singh ਦੀ ਇੱਕ ਪੋਤਾ ਗੌਤਮ, ਮਨੀਸ਼ ਅਤੇ ਉਸ ਦੀ ਇੱਕ ਪੋਤੀ ਹੈ, ਜੋ ਛਪੰਜਾ ਸਾਲ ਬਾਅਦ ਲਾਸ਼ ਮਿਲਣ ਦੀ ਖਬਰ ਸੁਣ ਕੇ ਪਰਿਵਾਰ ਦਾ ਸਾਲਾਂ ਤੋਂ ਚੱਲਿਆ ਦੁੱਖ ਵੀ ਸ਼ਾਂਤ ਹੋ ਗਿਆ।